ਹਾਂਜੀ ਦੋਸਤੋ, ਹੁਣ ਤੁਸੀਂ ਫੇਸਬੁੱਕ ਪੇਜ ਤੋਂ ਹੋਰਾਂ ਦੀਆਂ ਰੀਲਾਂ ਦੇਖ ਕੇ ਉਹਨਾਂ ਨੂੰ ਰੀਮਿਕਸ ਕਰਕੇ ਵੀ ਫੇਸਬੁੱਕ ਤੋਂ ਤੁਸੀਂ ਪੈਸਾ ਕਮਾ ਸਕਦੇ ਹੋ। ਇਹ ਉਹਨਾਂ ਲੋਕਾਂ ਲਈ ਬਹੁਤ ਵਧੀਆ ਮੌਕਾ ਹੈ ਜਿਹੜੇ ਫੇਸਬੁੱਕ ਤੇ ਵੀਡੀਓ ਤਾਂ ਬਣਾਉਣਾ ਚਾਹੁੰਦੇ ਆ, ਪਰ ਕੈਮਰੇ ਦੇ ਸਾਹਮਣੇ ਆਉਣ ਤੋਂ ਡਰਦੇ ਆ ਜਾਂ ਸੰਗਦੇ ਆ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸਟੈਪ ਬਾਏ ਸਟੈਪ ਸਾਰੀ ਜਾਣਕਾਰੀ ਦੇਵਾਂਗੇ, ਕਿਹੜੀਆਂ ਰੀਲਾਂ ਨੂੰ ਰੀਮਿਕਸ ਕਰਨਾ, ਕਿਵੇਂ ਰੀਮਿਕਸ ਕਰਨਾ। ਇਸ ਵੀਡੀਓ ਵਿੱਚ ਸਾਡੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਜਿਹੜੇ ਵੀਰ ਸਾਡੇ ਫੇਸਬੁੱਕ ਤੇ ਪਹਿਲੀ ਵਾਰ ਆਏ ਨੇ, ਉਹ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ ਜੀ ਤੇ ਨਾਲ ਕਮੈਂਟ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਵੀਡੀਓ ਸਾਰਿਆਂ ਤੱਕ ਪਹੁੰਚ ਸਕੇ ਤੇ ਕਈ ਵੀਰਾਂ ਦੇ ਕੰਮ ਆ ਸਕੇ। ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਤੇ ਚੱਲਦੇ ਹਾਂ ਮੋਬਾਈਲ ਦੀ ਸਕਰੀਨ ਤੇ।
ਹਾਂਜੀ ਦੋਸਤੋ, ਪਹਿਲਾਂ ਤੁਸੀਂ ਆਪਣੀ ਫੇਸਬੁੱਕ ਆਈਡੀ ਨੂੰ ਓਪਨ ਕਰ ਲੈਣਾ। ਓਪਨ ਕਰਨ ਤੋਂ ਬਾਅਦ ਤੁਸੀਂ ਪ੍ਰੋਫਾਈਲ 'ਤੇ ਕੰਮ ਕਰਨਾ ਚਾਹੁੰਦੇ ਹੋ ਜਾਂ ਪੇਜ 'ਤੇ? ਆਪਾਂ ਤਾਂ ਪੇਜ 'ਤੇ ਕਰਦੇ ਹਾਂ ਅਤੇ ਤੁਹਾਨੂੰ ਦੱਸਦੇ ਹਾਂ ਪੇਜ 'ਤੇ ਪੇਜ ਕਿਵੇਂ ਖੋਲ੍ਹਣਾ। ਤੁਸੀਂ ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆਹ ਕੋਣ 'ਤੇ ਕਲਿੱਕ ਕਰ ਦੇਣਾ। ਤੁਹਾਡੇ ਸਾਹਮਣੇ ਆਹ ਪੇਜ ਜਿਹੜੇ ਬਣੇ ਹੋਏ ਆ, ਉਹ ਪੇਜ ਖੁੱਲ੍ਹ ਜਾਣਗੇ। ਤੁਸੀਂ ਜੋ ਵੀ ਪੇਜ 'ਤੇ ਕੰਮ ਕਰਦੇ ਹੋ, ਉਹ ਪੇਜ ਨੂੰ ਸਿਲੈਕਟ ਕਰ ਲੈਣਾ। ਸਿਲੈਕਟ ਕਰਨ ਤੋਂ ਬਾਅਦ ਰੀਲ ਦੀ ਆਪਸ਼ਨ ਆ ਰਹੀ ਆ। ਜੇ ਇੱਧਰ ਸਟੋਰੀ ਤੋਂ ਤੁਸੀਂ ਰੀਲ 'ਤੇ ਕਰ ਲੈਣਾ। ਕਿਸੇ ਵੀ ਰੀਲ ਨੂੰ ਤੁਸੀਂ ਕਲਿੱਕ ਕਰ ਲਓ। ਆਪਾਂ ਨੂੰ ਅੱਗੇ ਵੇਖਦੇ ਹਾਂ। ਆਪਾਂ ਰੀਲ ਉਹ ਲੈਣੀ ਆ ਜਿਹੜੀ ਫੁੱਲ ਟ੍ਰੈਂਡਿੰਗ 'ਚ ਹੋਵੇ, ਜਿਹ 'ਚ ਮਿਲੀਅਨ 'ਚ ਵਿਊ ਹੋਣ। ਤੁਸੀਂ ਐਵੇਂ ਕਿਸੇ ਹੋਰ ਰੀਲ 'ਤੇ ਨਾ ਬਣਾਓ ਜੇ। ਆਪਾਂ ਚੱਲ ਇੱਕ ਵਾਰੀ ਇਹਨਾਂ ਨੂੰ ਦੇਖ ਲੈਂਦੇ ਹਾਂ। ਆਹ ਆ ਗਿਆ ਜੀ, ਇੱਧਰ ਰੀਮਿਕਸ ਦਿਸ ਰੀਲ ਦੀ ਆਪਸ਼ਨ ਆ ਗਈ। ਕਈਆਂ 'ਤੇ ਨਹੀਂ ਆਉਂਦੀ, ਤੁਸੀਂ ਸਕਰੋਲ ਕਰਕੇ ਦੇਖ ਲੈਣਾ, ਜਿੱਤੇ ਆ ਜਾਓ ਉੱਤੇ ਬਣਾ ਲਓ ਜੀ। ਰੀਮਿਕਸ ਦਿਸ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇਸ ਤਰ੍ਹਾਂ ਦਾ ਪੇਜ ਓਪਨ ਹੋ ਕੇ ਆ ਜਾਏਗਾ। ਥੋੜ੍ਹੀ ਪ੍ਰੋਸੈਸਿੰਗ ਚੱਲ ਰਹੀ ਆ, ਨੈਟਵਰਕ ਦੀ ਦਿੱਕਤ ਆ ਜਾਂਦੀ, ਸੌਰੀ। ਇਸ ਤਰ੍ਹਾਂ ਇੱਧਰ ਕੈਮਰਾ ਚੱਲ ਰਿਹਾ, ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਤਾਂ ਇਸ ਤਰ੍ਹਾਂ ਕੈਮਰੇ ਦੇ ਪਿੱਛੇ ਆਪਣਾ ਹੱਥ ਲਗਾ ਲੈਣਾ। ਹੱਥ ਲਗਾਉਣ ਤੋਂ ਬਾਅਦ ਤੁਸੀਂ ਵੀਡੀਓ 'ਤੇ ਇਸ ਤਰ੍ਹਾਂ ਟੱਚ ਕਰਕੇ ਰੱਖਣਾ। ਵੀਡੀਓ ਨੂੰ ਪਲੇ ਹੋਣ ਲੱਗ ਗਈ ਆ। ਜਦੋਂ ਵੀਡੀਓ ਫੁੱਲ ਪਲੇ ਹੋ ਗਈ, ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰਦੇ ਹਾਂ। ਆਪਾਂ ਵੇਟ ਕਰਦੇ ਹਾਂ ਜਿੰਨਾ ਚਿਰ ਵੀਡੀਓ ਪਲੇ ਹੋ ਰਹੀ ਹੈ। ਤੁਸੀਂ ਓਨਾ ਚਿਰ ਆਪਣੀ ਸਾਡੀਆਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਕਮੈਂਟ ਕਰ ਦਿਆ ਕਰੋ। ਬਸ ਇਸ ਤਰ੍ਹਾਂ ਵੀਡੀਓ ਤੁਹਾਡੀ ਬਣ ਕੇ ਤਿਆਰ ਹੋ ਜਾਏਗੀ। ਹੁਣ ਤੁਸੀਂ ਅੱਗੇ ਕਰਨਾ ਕੀ ਹੈ? ਤੁਸੀਂ ਇਸ ਵੀਡੀਓ ਬਾਰੇ ਕੁਛ ਵੀ ਲਿਖ ਸਕਦੇ ਹੋ। ਟੈਕਸਟ 'ਤੇ ਕਲਿੱਕ ਕਰਨਾ ਅਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਆਪਾਂ ਲਿਖ ਦਿੰਦੇ ਹਾਂ ਵੈਰੀ ਫਨੀ। ਤੁਸੀਂ ਵੀ ਆਪਣੀ ਵੀਡੀਓ ਦੇ ਹਿਸਾਬ ਨਾਲ ਕੁਛ ਵੀ ਲਿਖ ਸਕਦੇ ਹੋ। ਇਹਨੂੰ ਡਨ ਕਰ ਦੇਣਾ। ਡਨ ਕਰਨ ਤੋਂ ਬਾਅਦ ਇਹਨੂੰ ਆਪਾਂ ਕਿਤੇ ਵੀ ਲਗਾ ਸਕਦੇ ਹਾਂ। ਅਤੇ ਲਾਉਣ ਤੋਂ ਬਾਅਦ ਇਹਦੇ ਕਲਰ ਵਗੈਰਾ ਵੀ ਚੇਂਜ ਹੋ ਜਾਂਦੇ ਆ, ਉਹ ਤੁਹਾਨੂੰ ਪਤਾ ਲੱਗ ਹੀ ਜਾਣਾ ਜਦੋਂ ਤੁਸੀਂ ਇੰਨਾ ਤਾਂ ਤੁਹਾਨੂੰ ਪਤਾ ਹੀ ਹੋਵੇਗਾ। ਉਹ ਤੋਂ ਬਾਅਦ ਤੁਸੀਂ ਇੱਥੇ ਸਟਿੱਕਰ ਵਾਲੇ 'ਤੇ ਵੀ ਕਲਿੱਕ ਕਰ ਸਕਦੇ ਹੋ। ਜਿਵੇਂ ਇਸ ਤਰ੍ਹਾਂ ਸਟਿੱਕਰ ਲਾ ਸਕਦੇ ਹੋ ਜਾਂ ਇਸ ਤਰ੍ਹਾਂ ਥੋੜ੍ਹੇ ਜਿਹੇ ਫਨੀ ਹੋਰ ਸਟਿੱਕਰ ਹੁੰਦੇ ਆ। ਜਿਵੇਂ ਆਪਾਂ ਨੀਚੇ ਸਕਰੋਲ ਕਰੋਗੇ ਨਿਕਲਣਗੇ, ਜਿਵੇਂ ਆਹ ਆ ਗਿਆ ਅਤੇ ਇਹਦੇ 'ਤੇ ਦੋ ਤਿੰਨ ਲਾ ਦਿਓ, ਥੋੜ੍ਹਾ ਵਧੀਆ ਲੱਗਦਾ। ਇਸ ਤਰ੍ਹਾਂ ਤੁਸੀਂ ਸਟਿੱਕਰ ਵੀ ਲਾ ਸਕਦੇ ਹੋ, ਕੁਛ ਲਿਖ ਵੀ ਸਕਦੇ ਹੋ ਉਹਨੂੰ। ਉਸ ਤੋਂ ਬਾਅਦ ਤੁਸੀਂ ਇਸ ਨੂੰ ਇੱਥੋਂ ਨੈਕਸਟ ਕਰ ਦੇਣਾ।
ਨੈਕਸਟ ਕਰਨ ਤੋਂ ਬਾਅਦ ਤੁਸੀਂ ਇਹਦੇ ਬਾਰੇ ਜੋ ਵੀ ਵੀਡੀਓ ਤੁਸੀਂ ਰੀਮਿਕਸ ਕੀਤੀ ਹੋਈ ਆ, ਉਹਦੇ ਬਾਰੇ ਜਿਸ ਤਰ੍ਹਾਂ ਦੀ ਕੀਤੀ ਉਸ ਬਾਰੇ ਲਿਖ ਸਕਦੇ ਹੋ। ਜੈਸੇ ਆਪਾਂ ਇੱਥੇ ਐਗਜ਼ਾਮਪਲ ਤੌਰ 'ਤੇ ਮੈਂ ਉਹੀ ਲਿਖ ਰਿਹਾ, ਵੈਰੀ ਫਨੀ। ਤੁਸੀਂ ਇਸ ਤੋਂ ਬਾਅਦ ਇਸ ਨੂੰ ਤੁਸੀਂ ਸ਼ੇਅਰ ਕਰ ਦਿਓ। ਤੁਹਾਡੀ ਵੀਡੀਓ ਅਪਲੋਡ ਹੋਣ ਲੱਗ ਗਈ ਹੈ, ਤੁਹਾਡੇ ਪੇਜ 'ਤੇ ਵੀਡੀਓ ਅਪਲੋਡ ਹੋ ਜਾਏਗੀ, ਤੁਸੀਂ ਬਾਅਦ 'ਚ ਪਿੱਛੇ ਜਾ ਕੇ ਵੇਖ ਵੀ ਸਕਦੇ ਹੋ। ਹੁਣ ਤੁਸੀਂ ਰੀਲਾਂ ਲੈਣੀਆਂ ਕਿਹੜੀਆਂ? ਤੁਸੀਂ ਉਹ ਰੀਲਾਂ ਲੈਣੀਆਂ ਜਿਹੜੀਆਂ ਫੁੱਲ ਟਰੈਂਡਿੰਗ 'ਚ ਹੋਣ, ਜਿਨ੍ਹਾਂ 'ਚ ਮਿਲੀਅਨ 'ਚ ਵਿਊ ਹੋਣ। ਉਹਦਾ ਤੁਹਾਨੂੰ ਇਹ ਫਾਇਦਾ ਹੋਵੇਗਾ ਕਿਉਂਕਿ ਜੇ ਉਹਦੇ ਪਹਿਲਾਂ ਮਿਲੀਅਨ 'ਚ ਵਿਊ ਹੋਣਗੇ ਤਾਂ ਤੁਹਾਨੂੰ ਤੀਜਾ ਹਿੱਸਾ ਉਹਦੇ ਵਿਊ ਆ ਸਕਦੇ ਆ। ਇਹਦੇ ਨਾਲ ਕੀ ਹੋਵੇਗਾ, ਤੁਸੀਂ ਐਡਸ ਔਨ ਰੀਲ the option ਆ, ਉਹ ਤੁਹਾਨੂੰ ਜਿਹੜੀ ਫੇਸਬੁੱਕ ਹੈਗੀ ਆ ਉਹ ਤੁਹਾਨੂੰ ਇਨਵਾਈਟ ਕਰ ਲਏਗੀ, ਤਾਂ ਤੁਹਾਨੂੰ ਐਡਸ ਔਨ ਰੀਲ ਤੋਂ ਕਮਾਈ ਹੋਣ ਲੱਗ ਜਾਏਗੀ। ਉਹ ਤੁਹਾਨੂੰ ਵੀ ਇਹ ਟੂਲਸ ਕਿਵੇਂ ਹੁੰਦਾ, ਕਿਸ ਤਰ੍ਹਾਂ ਦਾ ਟੂਲ ਹੁੰਦਾ, ਤੁਹਾਨੂੰ ਸਾਰਾ ਕੁਝ ਖੋਲ੍ਹ ਕੇ ਦੱਸਦੇ ਹਾਂ, ਤੁਸੀਂ ਵੀਡੀਓ ਵਿੱਚ ਬਣੇ ਰਹੋ ਜੀ। ਚਲੋ ਆਪਾਂ ਇੱਥੇ ਥੋੜ੍ਹਾ ਜਿਹਾ ਹੁਣ ਬੈਕ ਚੱਲਦੇ ਹਾਂ। ਬੈਕ ਜਾਣ ਤੋਂ ਬਾਅਦ ਤੁਸੀਂ ਆਪਣੇ ਇੱਥੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਪ੍ਰੋਫੈਸ਼ਨਲ ਡੈਸ਼ਬੋਰਡ 'ਤੇ ਜਾਣਾ। ਡੈਸ਼ਬੋਰਡ ਜਾਣ ਤੋਂ ਬਾਅਦ ਤੁਸੀਂ ਇਹਨੂੰ ਉੱਪਰ ਸਕਰੋਲ ਕਰਨਾ ਵਾ, ਮੋਨਟਾਈਜੇਸ਼ਨ 'ਤੇ ਕਲਿੱਕ ਕਰ ਦੇਣਾ। ਤੇ ਕਲਿੱਕ ਕਰਨ ਤੋਂ ਬਾਅਦ ਆਹ ਆਪਸ਼ਨ ਹੁੰਦੀ ਹੈ ਐਡਸ ਔਨ ਰੀਲ। ਇਹਦੇ ਲਈ ਕੋਈ ਫੇਸਬੁੱਕ ਦੇ ਕ੍ਰਾਈਟੇਰੀਆ ਨਹੀਂ, ਕੋਈ ਕੁਛ ਨਹੀਂ, ਕੋਈ ਫੋਲੋਵਰ ਨਹੀਂ ਪੂਰੇ ਕਰਨੇ, ਕੋਈ ਵਿਊ ਨਹੀਂ ਪੂਰੇ ਕਰਨੇ। ਇਹ ਤੁਹਾਨੂੰ ਮਿਲੂਗਾ ਕਿਵੇਂ, ਇਹ ਤੁਹਾਨੂੰ ਦੱਸਦੇ ਹਾਂ। ਤੁਸੀਂ ਐਡਸ ਔਨ ਰੀਲ 'ਤੇ ਕਲਿੱਕ ਕਰ ਲੈਣਾ। ਕਲਿੱਕ ਕਰਨ ਤੋਂ ਬਾਅਦ ਤੁਸੀਂ ਉੱਪਰ ਚੱਕਣਾ, ਇੱਥੇ ਲਿਖਿਆ ਇਨਵੀਟੇਸ਼ਨ ਓਨਲੀ। ਇਹ ਫੇਸਬੁੱਕ ਤੁਹਾਨੂੰ ਖੁਦ ਇਨਵਾਈਟ ਕਰੇਗਾ ਵੀ ਤੁਸੀਂ ਐਡਸ ਔਨ ਰੀਲ ਤੁਹਾਨੂੰ ਦਾ ਜਿਹੜਾ ਆਪਸ਼ਨ ਉਹ ਮਿਲ ਚੁੱਕਿਆ, ਤਾਂ ਤੁਸੀਂ ਰੀਲਾਂ ਅਪਲੋਡ ਕਰੋ। ਤਾਂ ਜਿੰਨੀਆਂ ਤੁਸੀਂ ਵੱਧ ਤੋਂ ਵੱਧ ਰੀਲਾਂ ਅਪਲੋਡ ਕਰੋਗੇ, ਤੁਸੀਂ ਉਨੀ ਹੀ ਜ਼ਿਆਦਾ ਅਰਨਿੰਗ ਇਸ ਪੇਜ ਤੋਂ ਕਰ ਸਕੋਗੇ। ਸੋ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। Thank you, ਧੰਨਵਾਦ, ਮਿਹਰਬਾਨੀ।